ਹਰ ਸਾਲ ਗਰਮੀ ਦੀਆਂ ਛੁੱਟੀਆਂ ਦਾ ਬੜੀ ਬੇਸਬਰੀ ਨਾਲ ਹੋਣ ਵਾਲਾ ਇੰਤਜ਼ਾਰ ਉਸ ਵੇਲੇ ਸਿਖਰਾਂ ਨੂੰ ਛੂੰਹਦਾ ਸੀ, ਜਦੋਂ ਸਾਡੀ ਮਾਂ ਸਾਨੂੰ ਪਿੰਡ ਵੱਲ ਨੂੰ ਜਾਣ ਵਾਲੀ ਬੱਸ ਵਿੱਚ ਬਿਠਾਉਣ ਲਈ ਤਿੰਨਾਂ ਭੈਣ ਭਰਾਵਾਂ ਨੂੰ ਬੱਸ ਅੱਡੇ ਵੱਲ ਨੂੰ ਤੁਰ ਕੇ ਲਿਜਾਂਦੀ। ਸਾਡਾ ਪਿੰਡ ਨਕੋਦਰ ਦੇ ਕੋਲ ਸੀ ਤੇ ਬੱਸ ਅੱਡੇ ਤੋਂ ਬਠਿੰਡੇ ਵਾਲੀ ਬੱਸ ਵਿੱਚ ਬੈਠਦੇ ਤੇ ਸਾਨੂੰ ਇੰਜ ਲੱਗਦਾ ਹੁੰਦਾ ਸੀ, ਬੱਸ ਵਿੱਚ ਬੈਠ ਕੇ ਮੰਨੋ ਜਿਵੇਂ ਹਵਾਈ ਜਹਾਜ਼ ਦਾ ਸਫ਼ਰ ਕਰ ਰਹੇ ਹੋਈਏ ਅਤੇ ਬੱਸ ਵਿੱਚ ਸਭ ਤੋਂ ਅੱਗੇ ਵਾਲੀ ਸੀਟ ਤੇ ਬੈਠਣਾ ਤੇ ਜੋ ਆਉਂਦੀਆਂ ਜਾਂਦੀਆਂ ਸਭ ਗੱਡੀਆਂ ਬੱਸਾਂ ਨੂੰ ਦੇਖ ਦੇਖ ਖੁਸ਼ ਹੋਣਾ। ਅਸੀਂ ਇੱਕ ਇੱਕ ਜਾਂਦੇ ਵਾਹਨ ਵੱਲ ਧਿਆਨ ਨਾਲ ਦੇਖਣਾ ਤੇ ਫਿਰ ਇੱਕ ਦੂਸਰੇ ਨੂੰ ਕਹਿਣਾ, ਆਹ ਜਿਹੜੀ ਕਾਰ ਲੰਘੀ ਸੀ, ਆਹ ਮੇਰੀ ਸੀ। ਦੂਸਰੀ ਗੱਡੀ ਨੇ ਲੰਘਣਾ ਤਾਂ ਦੂਸਰੇ ਨੇ ਕਹਿਣਾ, ਆਹ ਤਾਂ ਬਾਈ ਮੇਰੀ ਗੱਡੀ ਸੀ। ਇੰਜ ਖੇਡਦੇ ਖਿਡਾਉਂਦੇ ਸਫ਼ਰ ਕੱਟ ਜਾਣਾ। ਬੱਸ ਵਿੱਚ ਹੀ ਦਾਲ ਭੁਜੀਆ ਵਾਲਾ ਭਾਈ ਚੜ੍ਹਦਾ, ਕੋਈ ਠੰਡੇ ਵਾਲਾ ਭਾਈ ਤੇ ਕੋਈ ਸੰਤਰੇ ਵਾਲੀਆਂ ਟੌਫੀਆਂ ਵਾਲਾ ਭਾਈ ਚੜ੍ਹਦਾ। ਇੱਕ ਹੋਰ ਭਾਈ ਵੀ ਹੁੰਦਾ ਸੀ ਜੋ ਅੱਖਾਂ ਵਿੱਚ ਦਵਾਈ ਪਾਉਂਦਾ ਤੇ ਵੇਚਦਾ ਵੀ ਸੀ। ਮੰਮੀ ਨੇ ਦਵਾਈ ਜ਼ਰੂਰ ਲੈਣੀ ਵੀ ਸਾਲ ਬਾਅਦ ਆਉਣਾ ਹੁੰਦਾ। ਐਵੇਂ ਦੇਖਦੇ ਦੇਖਦੇ ਬੱਸ ਸਾਡੇ ਨਾਨਕਿਆਂ ਨੂੰ ਲੱਗਦੇ ਬੱਸ ਅੱਡੇ ਬਠਿੰਡੇ ਵਿੱਚ ਪਹੁੰਚ ਜਾਣੀ ਤੇ ਉਸ ਤੋਂ ਅੱਗੇ ਸਾਡੇ ਨਾਨਕਿਆਂ ਪਿੰਡ ਦਾ ਰਾਹ 2 ਕੁ ਕਿਲੋਮੀਟਰ ਦਾ ਹੁੰਦਾ ਤੇ ਇਵੇਂ ਹੀ ਮੰਮੀ ਦੇ ਮਗਰ ਮਗਰ ਭੱਜੇ ਹੀ ਜਾਣਾ। ਜੇ ਕੋਈ ਟੈਂਪੂ ਮਿਲ ਜਾਂਦਾ ਤਾਂ ਉਹਦੇ ਵਿੱਚ ਕਈ ਵਾਰ ਤਾਂ ਪਿੱਛੇ ਖੜ੍ਹਨ ਨੂੰ ਮਸਾਂ ਥਾਂ ਮਿਲਣੀ ਤੇ ਜਾਂ ਫਿਰ ਜਿੱਥੋਂ ਸਵਾਰੀਆਂ ਚੜ੍ਹ ਬੈਠਦੀਆਂ ਸੀ, ਉਹਨਾਂ ਦੇ ਪੈਰਾਂ 'ਚ ਹੀ ਬਾਹਰ ਵਾਲੇ ਪਾਸੇ ਨੂੰ ਮੂੰਹ ਕਰਕੇ ਬੈਠ ਜਾਣਾ ਤੇ ਫਿਰ ਜਦੋਂ ਆਉਂਦੀ ਵਾਰੀ ਨਾਨਕਿਆਂ ਦੇ ਘਰ ਦੀ ਤੇ ਮਾਰ ਛਾਲਾਂ ਭੱਜੇ ਹੀ ਜਾਣਾ, ਬੀਬੀ ਬੀਬੀ ਅਸੀਂ ਆ ਗਏ, ਤੇ ਬੀਬੀ ਨੂੰ ਵੀ ਚਾਅ ਚੜ੍ਹ ਜਾਣਾ ਦੇਖ ਸਾਨੂੰ। ਬਸ ਫੇਰ ਤਾਂ ਘਰੇ ਵੜਦੇ ਬਾਅਦ ਤੇ ਪਿੰਡ ਦੇ ਗੇੜੇ ਦੇਣ ਦਾ ਚਾਅ ਉਸ ਤੋਂ ਵੀ ਜ਼ਿਆਦਾ ਹੋਣਾ। ਮੇਰੀ ਭੈਣ ਨੇ ਤਾਂ ਪਹਿਲਾਂ ਨੀਰੇ ਤੂੜੀ ਵਾਲੇ ਕਮਰੇ ਵੱਲ ਨੂੰ ਭੱਜਣਾ, ਕਿਉਂਕਿ ਪਿਛਲੀ ਵਾਰ ਛੁੱਟੀਆਂ ਕੱਟ ਕੇ ਜਾਣ ਮੌਕੇ ਦੇ ਬਣਾਏ ਮਿੱਟੀ ਦੇ ਰਸੋਈ ਦੇ ਭਾਂਡੇ ਜਾ ਚੁੱਕਣੇ ਤੇ ਉਧਰੋਂ ਮੇਰੀ ਮਾਸੀ ਨੇ ਵੀ ਆਪਣੇ ਬੱਚੇ ਲੈ ਕੇ ਆ ਜਾਣਾ ਨਾਨੀ ਦੇ ਘਰੇ। ਕੁਲਫੀਆਂ ਵਾਲੇ ਭਾਈ ਨੇ ਆਉਣਾ ਤਾਂ ਬੀਬੀ ਨਾਨੀ ਤੋਂ ਕਣਕ ਦਾ ਕੌਲਾ ਭਰਵਾ ਕੇ ਕੁਲਫੀਆਂ ਲੈ ਲੈਣੀਆਂ। ਨਾਨਕੇ ਪਿੰਡ ਵਿੱਚ ਦੀ ਸੂਆ ਲੰਘਦਾ ਸੀ, ਉਹਦੇ ਵਿੱਚ ਸਾਰੇ ਦੋਸਤਾਂ ਦੇ ਨਾਲ ਮਿਲ ਕੇ ਛਾਲਾਂ ਮਾਰਨੀਆਂ ਤੇ ਗਰਮੀ ਕਿਧਰੇ ਹੀ ਭੱਜ ਜਾਂਦੀ। ਜਦੋਂ ਕਿਸੇ ਖਾਣ ਵਾਲੀ ਚੀਜ਼ ਲਈ ਭਾਈ ਨੂੰ ਦੇਖਣਾ ਤੇ ਫਿਰ ਕੌਲਾ ਦਾਣਿਆਂ ਦਾ ਭਰਵਾਉਣਾ ਤੇ ਖਰੀਦ ਲੈਣੀ। ਪਿੰਡ ਦੀਆਂ ਗਲੀਆਂ ਵਿੱਚ ਦੋਸਤਾਂ ਨਾਲ ਲੁਕਣ ਮੀਚੀ ਖੇਡਣਾ, ਸਾਰਾ ਦਿਨ ਭੱਜਿਆਂ ਫਿਰਦਿਆਂ ਦਾ ਹੀ ਨਿਕਲ ਜਾਂਦਾ ਸੀ। ਭੈਣ ਨੇ ਕੁੜੀਆਂ ਨਾਲ ਬੈਠ ਗੀਟੇ ਖੇਡਣੇ। ਖੇਡਦੇ ਖੇਡਦੇ ਖੇਤਾਂ ਵਿੱਚ ਚਲੇ ਜਾਂਦੇ, ਬੋਰ ਤੋਂ ਤਾਜ਼ਾ ਪਾਣੀ ਪੀਂਦੇ। ਉਦੋਂ ਪਾਣੀ ਬਰਫ਼ ਵਰਗਾ ਠੰਡਾ ਠੰਡਾ ਹੁੰਦਾ। ਥੱਕ ਟੁੱਟ ਕੇ ਆ ਘਰੇ ਚੁੱਲ੍ਹੇ ਦੀਆਂ ਨਾਨੀ ਦੇ ਹੱਥਾਂ ਦੀਆਂ ਰੋਟੀਆਂ ਦਾ ਸਵਾਦ ਹੀ ਅਲੱਗਾ ਹੁੰਦਾ। ਗਿਣ ਗਿਣ ਕੇ ਰੋਟੀਆਂ ਖਾਂਦੇ। ਨਾਨੀ ਨੇ ਵੀ ਗਰਮ ਗਰਮ ਰੋਟੀਆਂ ਰੱਖਦੀ ਨੇ ਕਹਿਣਾ, ਖਾ ਲੋ ਖਾ ਲੋ ਪੁੱਤ, ਦੇਖਦੇ ਆਂ ਕੌਣ ਪਹਿਲਾਂ ਵੱਡਾ ਹੋਊਗਾ। ਰਾਤ ਨੂੰ ਸੌਣ ਵੇਲੇ ਨਾਨੀ ਦੇ ਸੰਦੂਕ ਵਿੱਚੋਂ ਬਿਸਤਰੇ ਕੱਢਣੇ ਤੇ ਅਸੀਂ ਸੰਦੂਕ ਦੇ ਵਿੱਚ ਵੜ ਜਾਂਦੇ, ਯਾਨੀ ਕੋਈ ਫਿਕਰ ਤਾਂ ਹੁੰਦਾ ਹੀ ਨਹੀਂ ਸੀ। ਨਾਨੀ ਦੇ ਪਾਥੀਆਂ ਦੇ ਗੀਰੇ ਲਗਾਏ ਹੁੰਦੇ ਸੀ। ਜਿੱਥੇ ਨਾਨੀ ਨੇ ਹੋਣਾ, ਮੇਰੀ ਭੈਣ ਨੇ ਤਾਂ ਪਿੱਛੇ ਪਿੱਛੇ ਹੀ ਫਿਰੀ ਜਾਣਾ। ਨਾਨੀ ਦੇ ਨਾਲ ਛੋਟੀਆਂ ਛੋਟੀਆਂ ਪਾਥੀਆਂ ਪੱਥੀ ਜਾਣੀਆਂ। ਘਰ ਦਾ ਦਹੀਂ, ਲੱਸੀ ਤੇ ਮੱਖਣ ਹੁੰਦਾ। ਮਿਠਾਈਆਂ ਮਠੂਈਆਂ ਤਾਂ ਦਿਨ ਸੁਦ ਨੂੰ ਹੀ ਮਿਲਦੀਆਂ ਹੁੰਦੀਆਂ ਸੀ। ਆਹ ਲੱਸੀ ਦਹੀਂ ਹੀ ਸਭ ਦੀ ਜਾਨ ਹੁੰਦਾ ਸੀ।
ਯਾਨੀ ਕੋਈ ਥਾਂ ਨਹੀਂ ਸੀ ਛੱਡਦੇ ਖੇਡਣ ਲਈ। ਬਿਸਤਰਿਆਂ ਦੇ ਉੱਤੇ ਚੜ੍ਹ ਛਾਲਾਂ ਮਾਰਨੀਆਂ, ਮਸਾਂ ਹੀ ਕੁੱਟ ਕੇ ਸਮਾਉਣ ਵਾਲਾ ਕੰਮ ਹੁੰਦਾ ਸੀ। ਮੰਮੀ ਨੂੰ ਕਹਿਣਾ, ਅੱਜ ਤਾਂ ਨਾਨੀ ਦੇ ਹੱਥ ਤੋਂ ਹੀ ਜੂੜਾ ਕਰਵਾਊਂਗਾ, ਮੋਹ ਜੋ ਇੰਨਾ ਮਿਲਦਾ ਸੀ। ਨਾਨੇ ਤੇ ਨਾਨੇ ਦੇ ਭਰਾਵਾਂ ਨੇ ਵੀ ਤੇ ਆਸ ਗੁਆਂਢ ਵਾਲੇ ਵੀ ਨਾਨਾ ਨਾਨੀ ਜਿੰਨਾ ਹੀ ਪਿਆਰ ਦਿੰਦੇ। ਨਾਨਾ ਨਾਨੀ ਤੋਂ ਮਿਲਣ ਵਾਲਾ ਅਥਾਹ ਪਿਆਰ ਅੱਜ ਵੀ ਨਿੱਘ ਦਿੰਦਾ ਮਹਿਸੂਸ ਹੁੰਦਾ ਹੈ। ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ। ਹੁਣ ਦੇ ਬੱਚੇ ਤਾਂ ਪਹਿਲੀ ਗੱਲ ਘਰੋਂ ਕਿਤੇ ਜਾਣਾ ਹੀ ਨਹੀਂ ਚਾਹੁੰਦੇ। ਕੋਈ ਜੇਕਰ ਘਰੇ ਆ ਜਾਵੇ ਤਾਂ ਉਹ ਕੋਲ ਬੈਠਣਾ ਪਸੰਦ ਨਹੀਂ ਕਰਦੇ। ਇਹ ਸਭ ਲਿਖਦੇ ਹੋਏ ਮੈਂ ਸੱਚ ਵਿੱਚ ਹੀ ਉਹਨਾਂ ਸਮਿਆਂ ਵਿੱਚ ਚਲਿਆ ਗਿਆ ਸੀ ਤੇ ਲਿਖਣਾ ਬੰਦ ਕਰਕੇ ਹੀ ਫਿਰ ਇਹੀ ਮਸ਼ੀਨੀ ਯੁੱਗ ਦਿਖਣ ਲੱਗਿਆ, ਜਿੱਥੇ ਕੋਈ ਰਿਸ਼ਤੇਦਾਰਾਂ ਦਾ ਮੋਹ ਨਹੀਂ, ਕਿਸੇ ਕੋਲ ਕਿਸੇ ਦੇ ਲਈ ਸਮਾਂ ਨਹੀਂ। ਕਾਸ਼ ਕਿਤੇ ਮੁੜ ਆਉਂਦਾ ਹੁੰਦਾ ਉਹ ਸਮਾਂ। ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਪਿਆਰ ਦੇਣ ਲਈ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਅਗਲੀ ਕਹਾਣੀ ਦੇ ਨਾਲ। ਧੰਨਵਾਦ ਜੀ।